ਕਾਲਜ ਦੀ ਪ੍ਰਧਾਨਗੀ ਲੈਣ ਚੱਲੇ ਨੌਜਵਾਨਾਂ ਦੀ ਹੁੱਲੜਬਾਜੀ, ਸੜਕ ਤੇ ਜੰਮ ਕੇ ਪਾਇਆ ਗਿਆ ਖੌਰੂ। ਹੁੱਲੜਬਾਜਾਂ ਤੇ ਪੁਲਿਸ ਦਾ ਵੱਡਾ ਐਕਸ਼ਨ। ਜੀ ਹਾਂ, ਆਹ ਨੌਜਵਾਨ ਜੋ ਸੜਕ ਤੇ ਹੁੱਲੜਬਾਜੀ ਕਰਦੇ ਦਿਖਾਈ ਦੇ ਰਹੇ ਨੇ, ਦੱਸਿਆ ਜਾ ਰਿਹਾ ਹੈ ਕਿ ਇਹ ਕਿਸੇ ਕਾਲਜ ਦੀ ਪ੍ਰਧਾਨਗੀ ਲੈਣ ਚੱਲੇ ਸੀ ਤੇ ਰਸਤੇ 'ਚ ਇਹਨਾਂ ਵੱਲੋਂ ਕਾਨੂੰਨ ਦੀਆਂ ਨਿਯਮਾਂ ਦੀਆਂ ਜੰਮ ਕੇ ਧੱਜੀਆਂ ਉਡਾਈਆਂ ਗਈਆਂ, ਜੰਮ ਕੇ ਹੁੱਲੜਬਾਜੀ ਕੀਤੀ ਗਈ ਤੇ ਇਹਨਾਂ ਪਤੰਦਰਾਂ ਨੂੰ ਇਹ ਨਹੀਂ ਪਤਾ ਸੀ ਕਿ ਇਹ ਹੁੱਲੜਬਾਜੀ ਕਰਨੀ ਇਹਨਾਂ ਨੂੰ ਕਿੰਨੀ ਮਹਿੰਗੀ ਪੈ ਸਕਦੀ ਹੈ, ਕਿੰਨੀ ਭਾਰੀ ਪੈ ਸਕਦੀ ਹੈ। ਜੀ ਹਾਂ, ਦੱਸਿਆ ਜਾ ਰਿਹਾ ਹੈ ਕਿ ਇਹ ਨੌਜਵਾਨ ਅਜੇ ਕੁਝ ਹੀ ਦੂਰੀ ਤੇ ਪਹੁੰਚੇ ਸੀ, ਇਹਨਾਂ ਤੇ ਪੁਲਿਸ ਦੀ ਨਜ਼ਰ ਪੈ ਗਈ ਤੇ ਪੁਲਿਸ ਇਹਨਾਂ ਦੇ ਪਿੱਛੇ ਲੱਗ ਗਈ, ਜਿਸ ਤੋਂ ਬਾਅਦ ਪੁਲਿਸ ਨੇ ਇਹਨਾਂ ਮੁਲਜ਼ਮਾਂ ਨੂੰ ਘੇਰਾ ਪਾ ਲਿਆ, ਜਿਸ ਦੇ ਚੱਲਦੇ ਇਹ ਮੁਲਜ਼ਮ ਡਰਦੇ ਮਾਰੇ ਆਪਣੀਆਂ ਗੱਡੀਆਂ, ਮੋਟਰਸਾਈਕਲ ਛੱਡ ਮੌਕੇ ਤੋਂ ਹੀ ਫਰਾਰ ਹੋ ਗਏ ਤੇ ਇਸ ਦੌਰਾਨ ਹੀ ਪੁਲਿਸ ਨੇ ਕੁਝ ਨੌਜਵਾਨਾਂ ਨੂੰ ਮੌਕੇ ਤੇ ਹੀ ਕਾਬੂ ਕਰ ਲਿਆ ਤੇ ਜਦਕਿ ਬਾਕੀ ਮੁਲਜ਼ਮਾਂ ਦੀ ਭਾਲ ਕੀਤੀ ਜਾ ਰਹੀ ਹੈ। ਜੀ ਹਾਂ, ਇਹ ਤਸਵੀਰਾਂ ਪਠਾਨਕੋਟ ਤੋਂ ਸਾਹਮਣੇ ਆਈਆਂ ਨੇ, ਜਿੱਥੇ ਸੜਕ ਤੇ ਹੁੱਲੜਬਾਜੀ ਕਰ ਰਹੇ ਇਹਨਾਂ ਨੌਜਵਾਨਾਂ ਤੇ ਪੁਲਿਸ ਵੱਲੋਂ ਸਖਤ ਕਾਰਵਾਈ ਕੀਤੀ ਗਈ ਹੈ। ਇਸ ਮਾਮਲੇ 'ਚ ਆਖਰ ਪੁਲਿਸ ਦਾ ਕੀ ਕਹਿਣਾ ਹੈ, ਇਹ ਤੁਸੀਂ ਖੁਦ ਹੀ ਸੁਣ ਲਓ।
ਇਨੀਸ਼ੀਅਲੀ ਜਦੋਂ ਖਬਰ ਮਿਲੀ, ਇੱਥੇ ਪਹੁੰਚੇ ਸੀ। ਐਸਐਚਓ ਸਾਹਿਬ ਸਾਡੇ ਇੱਕ ਨੰਬਰ ਡਿਵੀਜ਼ਨ, ਐਸਐਚਓ ਮਮੂਨ ਕੈਂਟ, ਸਾਰੇ ਆਪਾਂ ਇੱਥੇ ਪਹੁੰਚ ਗਏ ਸੀ। ਇੱਥੇ ਇੱਕ ਵ- ਹੁਣ ਜੋ ਮੌਕੇ ਆ ਕੇ ਪਤਾ ਲੱਗਾ ਕਿ ਉਹ ਏ ਐਂਡ ਐਮ ਕਾਲਜ ਕੋਈ ਪ੍ਰਧਾਨਗੀ ਦੇ ਇਲੈਕਸ਼ਨ ਵਗੈਰਾ ਸੀ, ਪਹਿਲਾਂ ਇੱਥੇ ਇਕੱਠੇ ਹੋ ਰਹੇ ਸੀ। ਔਰ ਨ- ਚਲੋ ਇਕੱਠੇ ਹੋਣਾ ਕੋਈ ਗੱਲ ਨਹੀਂ, ਬਟ ਇੱਕ ਡਿਸਪਲਿਨ ਦੇ ਵਿੱਚ ਇਹ ਤਿੰਨ ਤਿੰਨ ਚੜੇ ਫਿਰਦੇ ਆ, ਅਹ, ਬਦਤਮੀਜ਼ੀਆਂ ਕਰਦੇ ਫਿਰਦੇ ਰੋਡ ਤੇ, ਤੇ that is not tolerable. ਹੁਣ ਆ ਕੇ ਆਪਾਂ ਇਹਨੂੰ ਖਦੇੜਿਆ ਇੱਥੋਂ, ਸਾਰੇ ਗਾਇਬ ਨਾ। ਇਸ ਤਰ੍ਹਾਂ ਨੌਨਸੈਂਸ ਨਹੀਂ ਕਿਸੇ ਨੂੰ ਕ੍ਰੀਏਟ ਕੀਤੇ ਜਾ ਸਰ। ਨਹੀਂ, ਅਜੇ ਆਪਾਂ ਆਇਡੈਂਟੀਫਾਈ ਕਰ ਰਹੇ ਹਾਂ ਕਿਉਂਕਿ ਇੱਥੇ ਬਹੁਤ ਬਾਜ਼ਾਰ ਹੈ, ਕਿਸੇ ਹੋਰ ਦੀ ਗੱਡੀ ਵੀ ਹੋ ਸਕਦੀ ਹੈ ਤੇ ਲੱਗੇਗਾ ਜਿਹੜੀ ਡਾਊਟਫੁਲ ਗੱਡੀ ਬਾਉਂਡ ਕਰਾਂਗੇ।
ਹੁੱਲੜਬਾਜੀ ਦੀਆਂ ਇਹਨਾਂ ਤਸਵੀਰਾਂ ਨੇ ਹਰ ਇੱਕ ਨੂੰ ਹੈਰਾਨ ਕਰਕੇ ਰੱਖ ਦਿੱਤਾ ਹੈ, ਹਰ ਇੱਕ ਨੂੰ ਇਹ ਸੋਚਣ ਲਈ ਮਜਬੂਰ ਕਰ ਦਿੱਤਾ ਹੈ ਕਿ ਆਖਰ ਸਾਡੇ ਨੌਜਵਾਨਾਂ ਨੂੰ ਹੁੰਦਾ ਕੀ ਜਾ ਰਿਹਾ ਹੈ, ਆਖਰ ਸਾਡੇ ਨੌਜਵਾਨ ਜਾ ਕਿੱਧਰ ਨੂੰ ਰਹੇ ਨੇ, ਜੋ ਕਿ ਵਾਕਈ ਚਿੰਤਾ ਦਾ ਵਿਸ਼ਾ ਹੈ। ਹਰ ਕੋਈ ਇਹਨਾਂ ਹੁੱਲੜਬਾਜ਼ਾਂ ਖਿਲਾਫ ਕਾਰਵਾਈ ਦੀ ਮੰਗ ਕਰ ਰਿਹਾ ਹੈ ਤਾਂ ਕਿ ਆਉਣ ਵਾਲੇ ਸਮੇਂ 'ਚ ਅਜਿਹੀਆਂ ਘਟਨਾਵਾਂ ਨਾ ਵਾਪਰਨ। Bureau report, Jagbani T V.